ਸੋ ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਸਾਈਆਂ ਦੀ। ਸੋ ਅੱਜ ਲਾਈਵ ਹੋਏ ਆ ਜੀ, ਲਾਈਵ ਤਸਵੀਰਾਂ ਦਿਖਾਵਾਂਗੇ ਤੁਹਾਨੂੰ। ਬੜੇ ਪੁਰਾਤਨ ਸਮੇਂ ਤੋਂ ਜਿਹੜਾ ਮੇਲਾ ਕਰਾਇਆ ਜਾ ਰਿਹਾ ਹੈ ਪੀਰ ਬਾਬਾ ਲਤੀਫ ਸ਼ਾਹ ਜੀ ਦਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਰਸ ਮੇਲਾ ਜਿਹੜਾ ਕਰਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਰਬਾਰ ਦੀਆਂ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਸੰਗਤਾਂ ਦੇ ਵੀ ਜਿਹੜੇ ਰੂਬਰੂ ਕਰਾਵਾਂਗੇ ਕਿ ਜਿਹੜਾ ਹਰ ਸਾਲ ਉਰਸ ਮੇਲਾ ਕਰਾਇਆ ਜਾਂਦਾ ਹੈ ਜੀ 30 ਜੂਨ ਨੂੰ। ਤਸਵੀਰਾਂ ਨੇ ਬਟਾਲਾ ਤੋਂ, ਤੁਹਾਨੂੰ ਦੱਸ ਰਹੇ ਤਸਵੀਰਾਂ ਕਿ ਬਟਾਲਾ ਦੇ ਵਿੱਚ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਾਲਾਨਾ ਭੰਡਾਰਾ ਕਰਾਇਆ ਜਾ ਰਿਹਾ ਹੈ 30 ਤਰੀਕ, ਯਾਨੀ ਕਿ ਅੱਜ ਜਿਹੜਾ ਹੈ ਉਹ ਭੰਡਾਰਾ ਕਰਾਇਆ ਜਾ ਰਿਹਾ। ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਦਰਬਾਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਤੇ ਨਾਲ ਦੀ ਨਾਲ ਤੁਸੀਂ ਦਰਸ਼ਨ ਵੀ ਕਰੋ। ਤੇ ਜਿਹੜੇ ਜਿਹੜੇ ਇਸ ਦਰਬਾਰ ਤੇ ਆਏ ਨੇ, ਨਤਮਸਤਕ ਹੋ ਕੇ ਗਏ ਨੇ ਤੇ ਇਸ ਦਰਬਾਰ ਤੋਂ ਸਭ ਕੁਝ ਮਿਲਦਾ ਏ, ਉਹ ਜੈ ਬਾਬਾ ਜੀ ਦੀ ਵੀ ਜ਼ਰੂਰ ਲਿਖਿਓ ਜੀ। ਲਾਈਵ ਤਸਵੀਰਾਂ ਨੇ, ਬਟਾਲਾ ਰੇਲਵੇ ਲਾਈਨ ਦੇ ਲਾਗੇ ਦਰਬਾਰ ਹੈ ਜੀ। ਸਾਰਿਆਂ ਨੂੰ ਜੈ ਮਸਤਾਂ ਦੀ, ਜੈ ਬਾਬਾ ਜੀ ਦੀ। ਪੀਰ ਬਾਬਾ ਲਤੀਫ ਸ਼ਾਹ ਜੀ ਦਾ ਜਿਹੜਾ ਉਰਸ, ਸਾਲਾਨਾ ਉਰਸ ਮੇਲਾ ਜਿਹੜਾ ਮਨਾਇਆ ਜਾ ਰਿਹਾ ਹੈ ਤੇ ਬਾਬਾ ਜੀ ਦੀ ਬੜੀ ਕਿਰਪਾ, ਸੰਗਤਾਂ ਵੀ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਤੇ ਰਾਤ ਨੂੰ ਜਿਹੜੇ ਨੇ ਉਹ ਇਸ ਜਗ੍ਹਾ ਤੇ ਕਵਾਲ ਵੀ ਹੋਣਗੇ, ਮਹਿਫਲ ਵੀ ਲੱਗੇਗੀ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦੇ ਦਰਬਾਰ ਦੀਆਂ ਨੇ। ਜਿਹੜਾ ਜਿਹੜਾ ਇਸ ਦਰਬਾਰ ਤੇ ਆਇਆ ਹੈ, ਪਲੀਜ਼ ਉਹ ਲਿਖਿਓ ਵੀ ਕਿ ਕਿਹੜਾ ਕਿਹੜਾ ਜਿਹੜਾ ਦਰਬਾਰ ਤੇ ਆਇਆ ਹੈ, ਕਿੰਨੇ ਕਿੰਨੇ ਦਰਬਾਰ ਤੇ ਹਾਜ਼ਰੀ ਭਰੀ ਹੈ ਤੇ ਕੀ ਕੁਛ ਲੈ ਕੇ ਗਿਆ, ਕਿਉਂਕਿ ਬੜੀ ਪੁਰਾਤਨ ਜਗ੍ਹਾ ਹੈ ਜੀ, ਬਾਬਾ ਜੀ ਦਾ ਦਰਬਾਰ ਆ, ਬੜਾ ਪੁਰਾਤਨ ਦਰਬਾਰ ਹੈ ਤੇ ਕਿਰਪਾ ਵੀ ਬੜੀ ਹੈ ਬਾਬਾ ਜੀ ਦੀ। ਜਿਹੜਾ ਜਿਹੜਾ ਇੱਥੇ ਹਾਜ਼ਰੀ ਲਗਾਉਂਦਾ ਏ, ਉਹ ਝੋਲੀਆਂ ਭਰ ਕੇ ਲੈ ਕੇ ਜਾਂਦਾ ਏ। ਭਾਵੇਂ ਕੋਈ ਵੀ ਇੱਥੇ ਅਰਦਾਸ ਕਰੋਗੇ ਤੇ ਉਹ ਪੂਰੀ ਹੁੰਦੀ ਏ। ਦੁੱਧ ਵਾਲਿਆਂ ਨੂੰ ਦੁੱਧ ਮਿਲਦਾ ਤੇ ਪੁੱਤ ਵਾਲਿਆਂ ਨੂੰ ਪੁੱਤ ਮਿਲਦੇ ਨੇ, ਹਾਜ਼ਰੀਆਂ ਲਗਾਉਂਦੇ ਨੇ। ਜਿਹੜੇ ਦਰਬਾਰ ਤੇ ਆਉਂਦੇ ਨੇ, ਉਹ ਕੁਝ ਨਾ ਕੁਝ ਇੱਥੋਂ ਲੈ ਕੇ ਜਾਂਦੇ ਨੇ। ਤਸਵੀਰਾਂ ਨੇ ਦਰਬਾਰ ਦੀਆਂ, ਪੀਰ ਬਾਬਾ ਲਤੀਫ ਸ਼ਾਹ ਜੀ ਦੇ ਦਰਬਾਰ ਦੇ ਉੱਤੇ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਦਰਬਾਰ ਦੇ ਉੱਤੇ ਸਾਲਾਨਾ ਉਰਸ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਨੇ। ਜੈ ਬਾਬਾ ਆਨੰਦ ਲਾਲ ਜੀ, ਕਾਲੀ ਕੰਬਲੀ ਵਾਲੇ। ਬਾਬਾ ਜੀ ਦੀ ਬੜੀ ਕਿਰਪਾ ਜੀ, ਕਹਿੰਦੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਜਿਹੜਾ ਇਹ ਸਾਰਾ ਕੁਝ ਹੁੰਦਾ ਏ ਤੇ ਸੰਗਤਾਂ ਵੀ ਜਿਹੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਤਸਵੀਰਾਂ ਨੇ ਦਰਬਾਰ ਦੀਆਂ, ਦਰਬਾਰ ਨੂੰ ਸਜਾਇਆ ਹੋਇਆ ਏ ਤੇ ਬਾਬਾ ਜੀ ਦੀ ਵੀ ਕਿਰਪਾ ਬਹੁਤ ਹੈ। ਤੇ ਜਿਹੜਾ ਜਿਹੜਾ ਇਸ ਦਰਬਾਰ ਤੇ ਆਇਆ ਹੈ ਤੇ ਜਰੂਰ ਜੈ ਬਾਬੇ ਦੀ ਜਰੂਰ ਲਿਖਿਓ ਜੀ, ਕਿਉਂਕਿ ਸੱਚਾ ਸੁੱਚਾ ਦਰਬਾਰ ਆ ਜੀ ਪੀਰ ਬਾਬਾ ਲਤੀਫ ਸ਼ਾਹ ਜੀ ਦਾ। 60ਵਾਂ ਜਿਹੜਾ ਇਹ ਭੰਡਾਰਾ ਮੇਲਾ ਉਰਸ ਕਰਾਇਆ ਜਾ ਰਿਹਾ ਜੀ। ਲਾਈਵ ਤਸਵੀਰਾਂ ਨੇ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦੇ ਦਰਬਾਰ ਦੀਆਂ। ਤੇ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ।
ਲਾਈਵ ਤਸਵੀਰਾਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੋਂ ਦੇ ਦਰਬਾਰ ਦੇ ਉੱਤੇ ਸੇਵਾਦਾਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਨੇ ਲਾਈਵ ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਲੰਗਰ ਭੰਡਾਰੇ ਦੀ ਵਿਵਸਥਾ ਜਿਹੜੀ ਕੀਤੀ ਗਈ ਹੈ ਤੇ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਤੇ ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਬਾਬਾ ਜੀ ਦੀ ਬੜੀ ਕਿਰਪਾ ਹੈ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਲੰਗਰ ਭੰਡਾਰੇ ਦੀ ਵਿਵਸਥਾ ਜਿਹੜੀ ਹੈ ਪੂਰੀ ਕੀਤੀ ਗਈ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੋਂ ਦੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ। ਸੋ ਲੰਗਰ ਭੰਡਾਰੇ ਦੀ ਵੀ ਗੱਲ ਕਰਾਂਗੇ ਤੇ ਲੰਗਰ ਭੰਡਾਰੇ ਵੀ ਜਿਹੜੇ ਨੇ 3 ਦਿਨ ਪਹਿਲਾਂ ਤੋਂ ਹੀ ਲੰਗਰ ਭੰਡਾਰੇ ਜਿਹੜੇ ਚੱਲਦੇ ਪਏ ਨੇ। ਸੰਗਤਾਂ ਵਾਸਤੇ ਲੰਗਰ ਭੰਡਾਰੇ ਦੀ ਵੀ ਸੇਵਾ ਜਿਹੜੀ ਹੈ, ਲੰਗਰ ਭੰਡਾਰੇ ਦੀ ਵਿਵਸਥਾ ਕੀਤੀ ਗਈ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਲੰਗਰ ਭੰਡਾਰਾ ਹਰ ਸਾਲ ਜਿਹੜਾ ਚੱਲਦਾ ਹੈ ਤੇ ਸੰਗਤਾਂ ਵੀ ਜਿਹੜੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਪਹੁੰਚਦੀਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਪੀਰ ਬਾਬਾ ਲਤੀਫ ਸ਼ਾਹ ਜੀ ਦਾ ਜਿਹੜਾ ਭੰਡਾਰਾ ਉਰਸ ਮੇਲਾ ਜਿਹੜਾ ਕਰਾਇਆ ਜਾ ਰਿਹਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ ਤੇ ਬੜੀ ਕਿਰਪਾ ਬਾਬਾ ਜੀ ਦੀ। ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਹਰ ਸਾਲ ਭੰਡਾਰਾ ਕਰਾਇਆ ਜਾਂਦਾ ਹੈ ਤੇ ਸੇਵਾਦਾਰ ਵੀ ਜਿਹੜੇ ਨੇ ਉਹ ਵੀ ਲੱਗੇ ਹੋਏ ਨੇ। ਹਰ ਸਾਲ ਉਡੀਕ ਕਰਦੇ ਨੇ ਕਿ ਆਪਾਂ ਸੇਵਾ ਕਰਨੀ ਹੈ ਬਾਬਾ ਜੀ ਦੇ ਦਰਬਾਰ ਦੇ ਉੱਤੇ। ਤੇ ਤਸਵੀਰਾਂ ਨੇ, ਬਾਬਾ ਜੀ ਵੀ ਕਿਰਪਾ ਕਰਦੇ ਆ। ਸਭ ਤੋਂ ਵੱਡੀ ਜਿਹੜੀ ਸੇਵਾ ਹੁੰਦੀ ਜੋੜਿਆਂ ਦੀ ਤੇ ਜਾਂ ਬਰਤਨ ਸਾਫ਼ ਕਰਨ ਦੀ, ਸਭ ਤੋਂ ਵੱਡੀ ਜਿਹੜੀ ਸੇਵਾ ਇਹ ਹੁੰਦੀ ਹੈ। ਬਾਬਾ ਜੀ ਦੀ ਬੜੀ ਕਿਰਪਾ ਹੈ, ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਬਾ ਜੀ ਦਾ ਭੰਡਾਰਾ ਜਿਹੜਾ ਹੈ ਉਹ ਕਰਾਇਆ ਜਾ ਰਿਹਾ, ਮੇਲਾ ਕਰਾਇਆ ਜਾ ਰਿਹਾ। ਲਾਈਵ ਤਸਵੀਰਾਂ ਨੇ, ਲਾਈਵ ਤਸਵੀਰਾਂ ਨੇ ਬਟਾਲਾ ਸ਼ਹਿਰ ਦੀਆਂ। ਆਪਾਂ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੋਂ ਦੇ ਸੇਵਾਦਾਰ ਨੇ ਉਹ ਕੀ ਕਹਿੰਦੇ ਨੇ, ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਦੇ ਹਾਂ, ਕੀ ਉਹਨਾਂ ਦਾ ਕਹਿਣਾ ਹੈ। 60ਵਾਂ ਮੇਲਾ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ। ਗੱਲਬਾਤ ਕਰਾਂਗੇ, ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਹੈ। ਭਾਜੀ, ਭਾਜੀ, ਅੰਕਲ ਯਾਰ 2 ਮਿੰਟ ਬੰਦ ਕਰ ਦਿਆਂ। ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਜੇ?
ਸੁਦੇਸ਼ ਕੁਮਾਰ।
ਸੁਦੇਸ਼ ਜੀ, ਕਿੰਨਵਾਂ ਭੰਡਾਰਾ ਹੈ ਤੇ ਕਿੰਨੀ ਕੁ ਕਿਰਪਾ ਹੈ ਬਾਬਾ ਜੀ ਤੇ ਕਿਦੋਂ ਤੋਂ ਜਿਹੜਾ ਭੰਡਾਰਾ ਮਨਾਇਆ ਜਾ ਰਿਹਾ?
ਇਹ ਪਾਤਸ਼ਾਹ ਤੋਂ ਬਾਬਾ ਚੱਲਦਾ ਰਿਹਾ ਭੰਡਾਰਾ।
ਜੀ।
ਤੇ ਬਾਬਾ ਜਦੋਂ ਹੀਰ ਵਾਲੇ ਪੂਰੇ ਹੋਏ ਤਾਂ ਚੋਲਾ ਛੱਡਿਆ, ਇੱਥੇ ਜਗ੍ਹਾ ਬਣੀ, ਉਸ ਤੋਂ ਬਾਅਦ ਸਾਡਾ ਭੰਡਾਰਾ ਚੱਲਣ ਡਿਆ।
ਜੀ।
ਲੰਗਰ ਭੰਡਾਰੇ ਦੀ ਗੱਲ ਕਰ ਲਈਏ ਤੇ ਹਫ਼ਤਾ ਪਹਿਲੇ ਕਹਿੰਦੇ ਲੰਗਰ ਭੰਡਾਰੇ ਇੱਥੇ ਸ਼ੁਰੂ ਹੋ ਜਾਂਦੇ ਨੇ, ਹੁਣ ਵੀ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ।
ਖਾਣ ਵਾਲੀ ਸੰਗਤਾਂ ਬਹੁਤ ਆ ਤੇ ਵਰਤਾਉਣ ਵਾਲੇ ਵੀ ਬਹੁਤ ਆ, ਬਣਾਉਣ ਵਾਲੇ ਵੀ ਬਹੁਤ ਆ।
ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਬਾਬਾ ਜੀ ਦੀ ਬਹੁਤ ਕਿਰਪਾ ਵਾ, ਆਪਣੀ ਸੰਗਤ ਲੰਗਰ ਪਕਾ ਕੇ ਲਿਆਉਂਦੀ ਹੈ, ਬਣਾ ਕੇ ਲਿਆਉਂਦੀ ਹੈ।
ਜੀ।
ਆਪੇ ਵਰਤਾ ਕੇ ਜਾਂਦੇ ਆ।
ਸੰਗਤਾਂ ਵੀ ਕਹਿੰਦੇ ਨੇ ਉਡੀਕ ਕਰਦੀਆਂ ਰਹਿੰਦੀ ਹੈ ਕਿ ਬਾਬਾ ਜੀ ਦਾ ਭੰਡਾਰਾ ਆਣਾ ਤੇ ਆਪਾਂ ਸੇਵਾ ਕਰਨੀ। ਹੁਣ ਵੀ ਦੇਖਦਾ ਪਿਆ ਕਿ ਵੱਧ ਚੜ੍ਹ ਕੇ ਸੇਵਾਦਾਰ ਲੱਗੇ ਹੋਏ।
ਸੇਵਾ ਕਰਨ ਵਾਲੇ ਕਰਨ ਡੇ ਆ ਜਿੰਨਾ ਕਰਨੀ ਹੈ, ਤੇ ਕਈ ਭਜਨ ਲੱਗਣ ਵਾਲੇ ਵੀ ਹੈਗੇ।
ਤੇ ਕਵਾਲ ਪਾਰਟੀ ਵੀ ਜਿਹੜੇ ਰਾਤ ਨੂੰ ਮਹਿਫਲ ਵੀ ਲੱਗਦੀ ਹੈ ਜੀ?
ਕਵਾਲ ਦੀ ਰਾਤ ਨੂੰ ਮਹਿਫਲ ਲੱਗਦੀ ਹੈ।
ਕਿੱਥੋਂ ਕਿੱਥੋਂ ਆ ਰਹੀਆਂ ਨੇ ਸੰਗਤਾਂ?
ਅਸੀਂ ਤੇ ਸਾਡੇ ਕੋਲ ਤਾਂ ਆਇਆ ਨਹੀਂ ਜਾਂਦਾ, ਬਾਕੀ ਇੱਥੋਂ ਸੰਗਤ ਆਉਂਦੀ ਬਟਾਲੇ ਸੀ, ਬਾਹਰੋਂ ਵੀ ਆਉਂਦੇ ਆ, ਪਿੰਡਾਂ ਪੁੰਡਾਂ ਤੋਂ।
ਕਵਾਲ ਜਿਹੜੇ ਕਿੱਥੋਂ ਕਿੱਥੋਂ ਆ ਰਹੇ ਨੇ?
ਕਵਾਲ ਦਾ ਇਹਨਾਂ ਨਹੀਂ ਪਤਾ। ਕਵਾਲ ਇਹਨਾਂ ਪਾਰਟੀਆਂ ਸਾਦੇ ਆ, ਰਾਤ ਦੇ 4 ਵਜੇ ਤੱਕ, ਫਿਰ ਤੇ ਸ਼ਾਮ ਤੋਂ 4-5 ਵਜੇ ਤੱਕ ਲੱਗਦਾ ਮੇਲਾ।
ਹਰ ਸਾਲ ਹੁੰਦਾ ਏਦਾਂ ਭੰਡਾਰਾ? ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇੱਥੇ ਦਰਬਾਰ ਤੇ ਪਹੁੰਚਦੇ ਨੇ, ਕੁਝ ਨਾ ਕੁਝ ਲੈ ਕੇ ਜਾਂਦੇ ਨੇ, ਹਰ ਇੱਕ ਜੀ।
ਝੋਲੀਆਂ ਭਰ ਕੇ ਜਾਂਦੇ ਨੇ। ਸਾਰੇ ਝੋਲੀਆਂ ਭਰ ਕੇ ਜਾਂਦੇ ਆ।
ਜੀ। ਹਾਂ, ਬੜੀ ਕਿਰਪਾ ਬਾਬਾ ਜੀ।
ਬਹੁਤ ਆਖਿਆ, ਬਹੁਤ ਕਿਰਪਾ, ਬਹੁਤ ਕੁਝ ਮਿਲਦਾ।
ਦੁਖੀ ਆਂਦੇ ਆ, ਸੁਖੀ ਹੋ ਕੇ ਜਾਂਦੇ ਆ ਜੀ।
ਲੋ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਬੜਾ ਪੁਰਾਤਨ ਜਿਹੜਾ ਇਹ ਹੈ ਭੰਡਾਰਾ ਜਿਹੜਾ ਕਰਾਇਆ ਜਾ ਰਿਹਾ, ਬਾਬਾ ਜੀ ਦਾ ਮੇਲਾ, ਬਾਬਾ ਜੀ ਦਾ ਉਰਸ ਮੇਲਾ ਜਿਹੜਾ ਮਨਾਇਆ ਜਾਂਦਾ ਅੱਜ ਦੇ ਦਿਨ, ਤੇ ਰਾਤ ਨੂੰ ਜਿਹੜੀ ਇਹ ਮਹਿਫਲ ਵੀ ਲੱਗੇਗੀ। ਕਾਫੀ ਕਵਾਲ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਤੇ ਤੁਸੀਂ ਵੀ ਇੱਥੇ ਰਾਤ ਨੂੰ ਪਹੁੰਚੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਫਿਰ ਇੱਕ ਵਾਰੀ ਆਪਾਂ ਇੱਥੋਂ ਦੇ ਜਿਹੜੇ ਮੈਂਬਰ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਇਹ ਸਾਰੇ ਸੇਵਾਦਾਰ ਮੈਂਬਰ ਨੇ ਜਿਹੜੇ, ਉਹਨਾਂ ਦੀ ਕਿਰਪਾ ਦੇ ਨਾਲ ਹੀ ਹੁੰਦਾ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਮੇਲਾ ਕਰਵਾਇਆ ਜਾਂਦਾ। ਆਪਾਂ ਗੱਲਬਾਤ ਕਰਾਂਗੇ, ਇੱਥੇ ਪ੍ਰਧਾਨ ਜੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਹੈ, ਕਿਉਂਕਿ ਸੰਗਤਾਂ ਜਿਹੜੀਆਂ ਨੇ ਉਹ ਵੀ ਇੱਥੇ ਕਾਫੀ ਸੰਗਤਾਂ ਵੀ ਪਹੁੰਚ ਰਹੀਆਂ ਨੇ, ਲੰਗਰ ਭੰਡਾਰਾ ਵੀ ਚੱਲਦਾ ਪਿਆ ਤੇ ਬਾਬਾ ਜੀ ਦੀ ਵੀ ਬੜੀ ਕਿਰਪਾ ਹੈ, ਭੰਡਾਰੇ ਪੂਰੇ ਭਰੇ ਹੋਏ ਨੇ। ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਉਰਸ ਮੇਲਾ ਜਿਹੜਾ ਕਰਾਇਆ ਜਾਂਦਾ ਹੈ। ਆਪਾਂ ਪ੍ਰਧਾਨ ਜੀ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਪ੍ਰਧਾਨ ਜੀ ਦਾ ਤੇ ਕਿੱਥੋਂ ਕਿੱਥੋਂ ਕਵਾਲ ਆ ਰਹੇ ਨੇ ਤੇ ਕਿੰਨਵਾਂ ਭੰਡਾਰਾ ਹੈ, ਆਪਾਂ ਗੱਲਬਾਤ ਵੀ ਕਰਾਂਗੇ। ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ, ਕੀ ਕਹਿਣਾ।
ਠੀਕ ਹੈ ਸਭ।
ਜੈ ਬਾਬੇ, ਜੈ ਬਾਬੇ।
ਜੈ ਬਾਬੇ ਦੀ।
ਕਿੰਨਵਾਂ ਭੰਡਾਰਾ ਹੈ ਤੇ ਕਿੱਥੋਂ ਕਿੱਥੋਂ ਸੰਗਤਾਂ ਪਹੁੰਚਦੀਆਂ ਤੇ ਰਾਤ ਨੂੰ ਮਹਿਫਲ ਵੀ ਲੱਗਣੀ, ਕੀ ਕਹਿਣਾ ਚਾਹੁੰਦੇ?
ਅਸੀਂ ਜੰਮੇ ਆ ਇੱਥੇ, ਭੰਡਾਰੇ ਇਸੇ ਤਰ੍ਹਾਂ ਵਹਿੰਦੇ ਆਏ ਆ।
ਜੀ।
ਠੀਕ ਹੈ, ਸੰਗਤ ਚੜ੍ਹਦੀ ਤੋਂ ਚੜ੍ਹਦੀ ਕੰਮ ਤੇ ਬਾਬੇ ਦੀ ਸੰਗਤ ਦਾ।
ਤੇ ਅੱਜ ਰਾਤ ਨੂੰ ਕਵਾਲ ਜਿਹੜੇ ਮਹਿਫਲ ਲੱਗ ਰਹੀ, ਕਿੱਥੋਂ ਕਿੱਥੋਂ ਆ ਰਹੇ ਕਵਾਲ?
ਕੋਈ ਦੀਨਾ ਨਗਰ ਤੋਂ ਹੈ, ਉਹ ਮੁੰਡਾ ਤਾਨਾ ਐਂਡ ਪਾਰਟੀ। ਬਾਕੀ ਇੱਥੋਂ ਦੇ ਨੇ ਜੀਤਪਾਲ ਕਵਾਲ, ਲਾਡੀ ਪਾਰਟੀ।
ਜੀ।
ਹੋਰ ਵੀ ਬਹੁਤ ਪਾਰਟੀਆਂ ਨੇ। ਜੀ। ਹੈਂ ਜੀ। ਤੇ ਆਣ ਕੇ ਤੇ ਨਾਲੇ ਲੰਗਰ ਪਾਣੀ ਖਾਓ, ਠੀਕ ਹੈ, ਤੇ ਨਾਲੇ ਆਪਣੇ ਮਨ ਦਾ ਨਜ਼ਾਰਾ ਲਵੋ।
ਬਾਬਾ ਜੀ, ਪ੍ਰਧਾਨ ਜੀ, ਬੜੀ ਕਿਰਪਾ ਬਾਬਾ ਜੀ ਦੀ। ਜਿਹੜਾ ਵੀ ਇੱਥੇ ਕੋਈ ਆਂਦਾ ਨਾ, ਖਾਲੀ ਆਂਦਾ ਤੇ ਭਰੀਆਂ ਝੋਲੀਆਂ ਲੈ ਕੇ ਜਾਂਦਾ।
ਭਰੀਆਂ ਝੋਲੀਆਂ ਲੈ ਕੇ ਜਾਂਦਾ, ਉਹਨਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਸੋ ਬਾਬਾ ਜੀ ਦੀ ਕਿਰਪਾ ਨਾਲ ਕਹਿੰਦੇ ਨੇ ਕਿ ਇੱਥੇ ਮਹਿਫਲਾਂ ਵੀ ਲੱਗਦੀਆਂ ਰਾਤ ਨੂੰ ਤੇ ਫਿਰ ਗੱਲਬਾਤ ਵੀ ਪੂਰੀ ਹੁੰਦੀ ਤੇ ਲੰਗਰ ਜਿਹੜੇ ਨੇ ਉਹ ਹਫ਼ਤਾ ਪਹਿਲਾਂ ਹੀ ਲੰਗਰ ਜਿਹੜੇ ਲੱਗਣ ਲੱਗ ਪੈਂਦੇ।
ਲੰਗਰ ਲੱਗਣ ਡੈ ਪੈਂਦੇ ਨੇ, ਹਫ਼ਤਾ ਪਹਿਲੇ ਲੱਗਣ ਡੈ ਪੈਂਦੇ ਨੇ। ਤੇ ਅੱਜ 3 ਦਿਨ ਹੋ ਗਏ ਲੰਗਰ ਚੱਲਦੇ ਕਿ ਕੱਲ੍ਹ ਵੀ ਸਵੇਰ ਤੋਂ ਲੱਗ ਕੇ ਮਨੇਰ 4 ਵਜੇ ਤੱਕ ਕੜ੍ਹੀ ਚੌਲ ਦਾ ਲੰਗਰ ਚੱਲਿਆ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਸੰਗਤਾਂ ਰਾਤ ਨੂੰ ਪਹੁੰਚ ਰਹੀਆਂ ਨੇ ਇੱਥੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਆਣ ਕੇ ਇੱਕ ਰੌਣਕ ਮੇਲਾ ਵੇਖੋ ਤੇ ਲੰਗਰ ਪਾਣੀ ਦਾ ਨਜ਼ਾਰਾ ਲਵੋ। ਜੀ। ਹਾਂ, ਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ।
ਲਓ ਜੀ, ਤੁਹਾਨੂੰ ਤਸਵੀਰਾਂ ਦਿਖਾ ਦਾਂਗੇ ਕਿ ਬਾਬੇ ਦੀ ਕਿਰਪਾ ਨਾਲ ਲੰਗਰ ਭੰਡਾਰੇ ਭਰੇ ਦੇ ਨੇ। ਲੋਕ ਜਿਹੜੇ ਨੇ ਘਰਾਂ ਨੂੰ ਵੀ ਲੈ ਕੇ ਜਾ ਰਹੇ ਨੇ ਤੇ ਐਨੀ ਕੁ ਕਿਰਪਾ ਬਾਬਾ ਜੀ ਦੀ, ਕਿਉਂਕਿ ਲੰਗਰ ਭੰਡਾਰੇ ਜਿਹੜੇ ਨੇ ਉਹ ਦਰਬਾਰਾਂ ਦੇ ਉੱਤੇ ਖੁੱਲ੍ਹੇ ਲੱਗਦੇ ਨੇ ਤੇ ਉਹਨਾਂ ਦੀ ਕਿਰਪਾ ਦੇ ਨਾਲ ਜਿਹੜਾ ਏ ਖੁੱਲ੍ਹਾ ਲੰਗਰ ਭੰਡਾਰਾ ਵੀ ਚੱਲਦਾ ਤੇ ਨਾਲ ਦੀ ਨਾਲ ਕਿਰਪਾ ਵੀ ਹੁੰਦੀ ਏ। ਬਾਬਾ ਜੀ ਦੀ ਕਿਰਪਾ ਦੇ ਨਾਲ ਐਦਾਂ ਹੀ ਲੰਗਰ ਭੰਡਾਰੇ ਚੱਲਦੇ ਨੇ ਹਰ ਸਾਲ ਤੇ ਸੰਗਤਾਂ ਵੀ ਜਿਹੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਤਸਵੀਰਾਂ ਨੇ ਬਾਬਾ ਜੀ ਦੇ ਦਰਬਾਰ ਦੀਆਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਾਬਾ ਜੀ ਦੀ ਵੀ ਬੜੀ ਕਿਰਪਾ ਤੇ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ, ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ ਤੇ ਬਾਬਾ ਜੀ ਦੀ ਕਿੰਨੀ ਕੁ ਕਿਰਪਾ ਏ। ਸੋ ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦੇ ਦਰਬਾਰ ਤੋਂ ਤੇ ਰਾਤ ਨੂੰ ਜਿਹੜੀ ਏ ਉਹ ਮਹਿਫਲ ਵੀ ਲੱਗ ਰਹੀ ਏ ਤੇ ਤੁਸੀਂ ਵੀ ਪਹੁੰਚੋ ਤੇ ਹਾਜ਼ਰੀ ਲਗਾਓ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਣ ਕੇ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ, ਹੋਰ ਵੀ ਇੱਥੇ ਸੰਗਤਾਂ ਪਹੁੰਚੀਆਂ ਨੇ। ਜੈ ਬਾਬਾ ਜੀ ਦੀ। ਕੀ ਨਾਮ ਜੇ?
ਚੰਚਲ।
ਸੋ ਕਿੱਦਾਂ ਦੇਖਦੇ ਹੋ, ਹਰ ਸਾਲ ਜਿਹੜਾ ਭੰਡਾਰਾ ਐਤਕੀ ਵੀ ਕਰਾਇਆ ਜਾ ਰਿਹਾ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਪਹੁੰਚਦੀ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਤਰੀਕੇ ਨਾਲ ਕਰਾਇਆ ਜਾਂਦਾ। ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ, ਮੇਲੇ ਦੀ ਰੌਣਕ ਵਧਾਉਂਦੀਆਂ ਨੇ।
ਕਹਿੰਦੇ ਲੰਗਰ ਭੰਡਾਰੇ 4-5 ਦਿਨ ਪਹਿਲਾਂ ਚੱਲ ਪੈਂਦੇ ਨੇ।
ਹਾਂਜੀ, ਲੰਗਰ ਭੰਡਾਰੇ 4-5 ਦਿਨ।
ਰਾਤ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਇੱਥੇ ਰਾਤ ਨੂੰ ਮਹਿਫਲ 'ਚ ਬੈਠਣ?
ਹੁੰਮ ਹੁਮਾ ਕੇ ਆਉਣ ਤੇ ਮੇਲੇ ਦੀ ਰੌਣਕ ਵਧਾਉਣ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚਣ ਤੇ ਮੇਲੇ ਵਿੱਚ ਆਉਣ ਤੇ ਮੇਲੇ ਦੀ ਰੌਣਕ ਨੂੰ ਵਧਾਓ। ਬਾਬਾ ਜੀ ਦੀ ਬੜੀ ਕਿਰਪਾ ਹੈ। ਤੇ ਆਪਾਂ ਜਿਹੜੇ ਹੋਰ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕਿੰਨਵਾਂ ਭੰਡਾਰਾ ਜਿਹੜਾ ਕਰਵਾਇਆ ਜਾ ਰਿਹਾ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ। ਬਹੁਤ ਪੁਰਾਤਨ ਜਿਹੜੇ ਸਮੇਂ ਤੋਂ ਜਿਹੜਾ ਇਹ ਭੰਡਾਰਾ ਮੇਲਾ ਕਰਾਇਆ ਜਾ ਰਿਹਾ ਤੇ ਆਪਾਂ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਮੈਂਬਰ ਵੀ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਕਹਿੰਦੇ ਨੇ ਤੇ ਕਿੱਥੋਂ ਕਿੱਥੋਂ ਕਵਾਲ ਜਿਹੜੇ ਆ ਰਹੇ ਨੇ। ਗੱਲਬਾਤ ਕਰਦੇ ਹਾਂ ਮੈਂਬਰਾਂ ਦੇ ਨਾਲ ਵੀ, ਕੀ ਕਹਿਣਾ ਹੈ। ਜੈ ਬਾਬਾ ਜੀ ਦੀ। ਜੈ ਬਾਬਾ ਜੀ ਦੀ। ਕੀ ਨਾਮ ਜੀ? ਦੇਸਰਾਜ ਜੀ, ਕਿੰਨੀ ਦੇਰ ਤੋਂ ਭੰਡਾਰੇ ਕਰਾਏ ਜਾ ਰਹੇ? ਕਹਿੰਦੇ ਬੜੇ ਪੁਰਾਤਨ ਜਿਹੜੇ ਭੰਡਾਰੇ ਕਰਾਏ ਜਾ ਰਹੇ ਤੇ ਬਾਬਾ ਜੀ ਦੀ ਕਿਰਪਾ ਵੀ ਬੜੀ, ਕੀ ਕਹਿਣਾ ਚਾਹੁੰਦੇ ਹੋ?
ਸੋ ਹੋਰ ਵੀ ਇੱਥੇ ਮੈਂਬਰ ਨੇ। ਜੈ ਬਾਬਾ ਜੀ ਦੀ।
ਜੈ ਬਾਬਾ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਜੀ ਕੁਮਾਰ ਜੀ?
ਇਹ ਬਹੁਤ ਵਧੀਆ ਭੰਡਾਰਾ ਹੁੰਦਾ ਹਰ ਸਾਲ।
ਜੀ।
ਠੀਕ ਹੈ ਜੀ। ਤੇ ਜਿੰਨੀ ਸ਼ਲਾਘਾ ਕਰ ਲਈ ਜਾਏ ਨਾ ਹੀਰਾ ਲਾਲ ਪ੍ਰਧਾਨ ਦੀ, ਉਨੀ ਥੋੜ੍ਹੀ ਹੈ, ਠੀਕ ਹੈ ਨਾ?
ਜੀ। ਜੀ।
ਜਿੰਨਾ ਮਤਲਬ ਉਹਨੇ ਕੰਟਰੋਲ ਰੱਖਿਆ ਦਾ ਆਪਣੀ ਸਭਾ ਤੇ ਸੁਸਾਇਟੀ ਦੇ ਉੱਤੇ, ਸਭ ਉਹਦੇ ਹੁਕਮ ਨਾਲ ਕੰਮ ਕਰਦੇ ਨੇ ਤੇ ਆਪੇ ਵਧੀਆ ਕੰਮ ਸਾਰਾ ਠੀਕ ਠਾਕ ਹੁੰਦਾ।
ਜੀ। ਸੋ ਅਜੇ ਕੁਮਾਰ ਜੀ, ਕਿੱਦਾਂ ਦੇਖਦੇ ਹੋ, ਬੜਾ ਪੁਰਾਤਨ ਆ ਤੇ ਕਿਰਪਾ ਵੀ ਬੜੀ ਬਾਬਾ ਜੀ, ਜੋ ਵੀ ਆਂਦਾ ਇੱਥੇ ਝੋਲੀਆਂ ਭਰ ਕੇ ਲੈ ਕੇ ਜਾਂਦਾ।
ਬਿਲਕੁਲ ਜੀ, ਲੋਕਾਂ ਦੀ ਸੁੱਖਣਾ ਪੂਰੀਆਂ ਹੁੰਦੀਆਂ।
ਤੇ ਰਾਤ ਨੂੰ ਵੀ ਅੱਜ ਕਹਿੰਦੇ ਮਹਿਫਲ ਲੱਗ ਰਹੀ।
ਬਹੁਤ ਬਹੁਤ ਵਧੀਆ, ਬੜੀ ਮਹਿਫਲ ਲੱਗਣੀ, ਬਹੁਤ ਤਗੜੀ ਮਹਿਫਲ।
ਕਿੱਥੋਂ ਕਿੱਥੋਂ ਕਵਾਲ ਆ ਰਹੇ ਆ?
ਕਵਾਲ
ਪੰਜ ਸੱਤ ਕਵਾਲ ਕਹਿੰਦੇ ਆ ਰਹੇ ਆ।
ਆ ਰਹੇ ਨੇ ਜੀ, ਆ ਰਹੇ।
ਜੈ ਬਾਬਾ ਜੀ ਦੀ।
ਹਾਂਜੀ, ਜੈ ਜੈ ਬਾਬਾ ਜੀ।
ਕੀ ਨਾਮ ਜੇ?
ਮੇਰਾ ਨਾਮ ਗਣੇਸ਼ ਕੁਮਾਰ ਗਨੀ ਹੈ ਜੀ।
ਗਣੇਸ਼ ਜੀ, ਕਿੱਦਾਂ ਦੇਖਦੇ ਹੋ ਤੁਸੀਂ, ਬੜੇ ਪੁਰਾਤਨ ਇੱਥੇ ਜੁੜੇ ਦੇ ਹੋ ਦਰਬਾਰ ਦੇ ਨਾਲ, ਬੜੀ ਕਿਰਪਾ ਕਹਿੰਦੇ ਬਾਬਾ ਜੀ ਦੀ, ਆਪਾਂ ਵੀ ਆਨੇ ਆ, ਸਾਰੀ ਸੰਗਤ ਇੱਥੇ ਪਹੁੰਚਦੇ, ਨਤਮਸਤਕ ਹੁੰਦੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ।
ਹਾਂਜੀ, ਇੱਥੇ ਭੰਡਾਰਾ ਤੇ ਜਿਹੜਾ ਨਾ ਬੜਾ ਪ੍ਰਾਚੀਨ ਟਾਈਮ ਤੋਂ ਜਿਹੜਾ ਨਾ ਚੱਲਦਾ ਪਿਆ ਵਾ, ਪਰ ਜਿਹੜਾ ਮਤਲਬ ਕਿ ਸੁਨਹਿਰੀ ਯੁੱਗ ਹੈ ਨਾ, ਅਸੀਂ ਕਹਿ ਸਕਦੇ ਸੁਨਹਿਰੀ ਟਾਈਮ ਹੈ ਦਾ ਤੇ ਆਪਣੇ ਦਾ ਦਰਗਾਹ ਦਾ। ਇਹ ਜਦੋਂ ਦੇ ਹੀਰਾ ਲਾਲ ਜਿਹੜੇ ਡੁੱਗਰ ਨੇ ਪ੍ਰਧਾਨ ਬਣੇ ਦੇ ਨੇ, ਉਦੋਂ ਤੋਂ ਉਹਨਾਂ ਨੇ ਇੱਥੇ ਡਿਵੈਲਪਮੈਂਟ ਦਾ ਕੰਮ ਜਿਹੜਾ ਸ਼ੁਰੂ ਕੀਤਾ। ਉਹਨਾਂ ਨੇ ਆਪਣੇ ਕੋਲੋਂ ਹੀ ਇੱਥੇ ਇੱਕ ਜਗ੍ਹਾ ਵੀ ਖਰੀਦੀ ਹੈ, ਜਿਹੜਾ ਇੱਕ ਪਬਲਿਕ ਵਾਸਤੇ ਹਾਲ ਬਣਾਇਆ ਜਾਏਗਾ, ਕਿਉਂਕਿ ਗਾਂਧੀ ਨਗਰ ਇੱਕ ਇਹੋ ਜਿਹਾ ਏਰੀਆ ਹੈ ਜਿਹਦੇ ਵਿੱਚ ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਇੱਥੋਂ ਦੀ ਮਤਲਬ ਕਿ ਸਾਰ ਨਹੀਂ ਲਈ, ਜਿਹਦੇ ਕਰਕੇ ਇੱਥੇ ਅੱਜ ਤੱਕ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਕਿ ਜਿੱਥੇ ਕੋਈ ਪ੍ਰੋਗਰਾਮ ਕੀਤਾ ਜਾ ਸਕੇ।
ਅੱਜ ਫਿਰ ਮਹਿਫਲ ਵੀ ਲੱਗ ਰਹੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਥੇ ਕਵਾਲ ਆਣਗੇ, ਮਤਲਬ ਕਿ ਬਟਾਲੇ ਤੋਂ ਵੀ ਆਣਗੇ, ਬਟਾਲੇ ਤੋਂ ਬਾਹਰ ਦੇ ਵੀ ਕਵਾਲ ਜਿਹੜੇ ਨੇ ਇੱਥੇ ਆ ਕੇ ਆਪਣਾ ਜਿਹੜਾ ਨਾ ਮਨੋਰੰਜਨ ਕਰਨਗੇ ਸਾਰੀ ਜਨਤਾ ਦਾ, ਇੱਥੋਂ ਦੀ ਵਾਰਡ ਦੇ ਨੰਬਰ 6 ਦਾ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਅਪੀਲ ਕੀ ਕਰਨਾ ਚਾਹੁੰਦੇ ਜਿਹੜੇ ਸੰਗਤਾਂ ਇੱਥੇ ਪਹੁੰਚ ਰਹੀ ਹੈ ਰਾਤ ਨੂੰ ਮਹਿਫਲ ਦੇ ਵਿੱਚ?
ਹਾਂਜੀ, ਉਹਨਾਂ ਵਾਸਤੇ ਜੀ ਸਾਰਾ ਪ੍ਰਬੰਧ ਕੀਤੇ ਗਏ ਨੇ, ਲੰਗਰ ਦਾ ਵੀ ਪ੍ਰਬੰਧ ਹੈ ਉਹਨਾਂ ਦਾ। ਰਾਤ ਤੱਕ ਜਿੰਨੀ ਦੇਰ ਤੱਕ ਇਹ ਕਵਾਲ ਆਪਣਾ ਪ੍ਰੋਗਰਾਮ ਕਰਨਗੇ, ਲੰਗਰ ਚੱਲਣਗੇ ਤੇ ਬਾਕੀ।
ਗਣੇਸ਼ ਜੀ, ਮੈਂ ਦੇਖਦਾ ਪਿਆ ਕਿ 5 ਦਿਨ ਪਹਿਲਾਂ ਤੋਂ ਹੀ ਜਿਹੜੇ ਲੰਗਰ ਭੰਡਾਰੇ ਚੱਲਦੇ ਪਏ ਨੇ।
ਹਾਂਜੀ।
ਅੱਜ ਤੇ ਮੇਲਾ ਏ।
ਹਾਂਜੀ।
ਇਸ ਤੋਂ 5 ਦਿਨ ਪਹਿਲਾਂ ਹੀ ਜਿਹੜੀ ਇੰਨੀ ਕੁ ਸ਼ਰਧਾ ਹੈ, ਬਾਬਾ ਜੀ ਨੂੰ ਪਿਆਰ ਕਰਦੇ ਨੇ, ਉਹ ਪਹਿਲਾਂ ਲੰਗਰ ਚੱਲਦੇ ਪਏ।
ਹਾਂਜੀ, ਇਸ ਤੋਂ ਕੱਲ੍ਹ ਵੀ ਜਿਹੜਾ ਹੈ ਨਾ, ਕੱਲ੍ਹ ਵੀ ਇੱਥੇ ਮੇਲੇ ਵਾਲਾ ਹੀ ਪ੍ਰੋਗਰਾਮ ਸੀ। ਕੱਲ੍ਹ ਮਹਿੰਦੀ ਦੀ ਰਸਮ ਸੀ, ਉਹ ਇੱਥੇ ਰਸਮ ਨਿਭਾਈ ਗਈ ਹੈ, ਜੋ ਕਿ ਹਰ ਵਾਰੀ ਪਹਿਲਾਂ ਇੱਕ ਦਿਨ ਪਹਿਲਾਂ ਰਸਮ ਕੀਤੀ ਜਾਂਦੀ ਹੈ।
ਜੀ।
ਤੇ ਇਸ ਦੇ ਨਾਲ ਵੀ ਇਹ ਵੀਰਵਾਰ ਤੋਂ ਹੀ ਇੱਕ ਹਿਸਾਬ ਦਾ ਭੰਡਾਰਾ ਜਿਹੜਾ ਇਹ ਨਾ ਚਾਲੂ ਹੋ ਗਿਆ ਦਾ ਜੀ, ਕਿਉਂਕਿ ਵੀਰਵਾਰ ਵੀ ਇੱਥੇ ਕਾਫੀ ਮਾਤਰਾ ਵਿੱਚ ਦੁਨੀਆ ਇੱਥੋਂ ਦੇ ਜਿਨ੍ਹਾਂ ਦਾ ਵਿਸ਼ਵਾਸ ਹੈ, ਬਾਬਾ ਜੀ ਦੇ ਨਾਲ ਜੁੜਿਆ ਹੋਇਆ ਵਾ, ਉਹ ਆਣ ਕੇ ਤੇ ਨਤਮਸਤਕ ਹੁੰਦੇ ਨੇ। ਤੇ ਆਪਣੀ ਇੱਕ ਗੱਲ ਹੈ ਕਿ ਜਿਹਦੇ ਵੀ ਕਿਸੇ ਨੂੰ ਬੁਖਾਰ ਹੁੰਦਾ ਹੈ ਜਾਂ ਕੋਈ ਇਹੋ ਜਿਹਾ ਰੋਗ ਹੈ ਜਿਹੜਾ ਠੀਕ ਨਹੀਂ ਹੁੰਦਾ, ਉਹ ਇੱਥੇ ਆਣ ਕੇ ਠੀਕਰੀ ਬੰਨ੍ਹਦਾ ਤੇ ਠੀਕਰੀ ਲੈ ਕੇ ਉਹ ਬੰਨ੍ਹਣ ਦੀ ਦੇਰ ਹੈ, ਉਹਦਾ ਜਿਹੜਾ ਨਾ ਰੋਗ ਹੈ ਉਹ ਠੀਕ ਹੋ ਬਾਅਦ ਉਹ ਠੀਕਰੀ ਫੇਰ ਇੱਥੇ ਕੀ ਹੈ, ਪ੍ਰਸ਼ਾਦ ਦੇ ਨਾਲ ਲੈ ਕੇ ਉਹ ਇੱਥੇ ਫੇਰ ਛੱਡ ਜਾਣੀ ਹੁੰਦੀ ਹੈ।
ਤੇ ਬਾਬਾ ਜੀ ਦੀ ਕਿਰਪਾ ਹੋ ਜਾਂਦੀ।
ਬਾਬਾ ਜੀ।
ਲਓ ਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਨੇ ਤੇ ਬਾਬਾ ਜੀ ਦੀ ਕਿਰਪਾ ਵੀ ਬੜੀ। ਕਹਿੰਦੇ ਕਿ ਜਦੋਂ ਕਿਸੇ ਨੂੰ ਬੁਖਾਰ ਹੁੰਦਾ ਤੇ ਇੱਥੇ ਆਣ ਕੇ ਨਤਮਸਤਕ ਹੁੰਦਾ, ਠੀਕਰੀ ਲੈ ਕੇ ਜਾਂਦਾ ਤੇ ਉਹ ਬੁਖਾਰ ਵੀ ਜਿਹੜਾ ਹੈ ਉਹਨਾਂ ਦਾ ਜਿਹੜਾ ਠੀਕ ਹੋ ਜਾਂਦਾ ਤੇ ਫਿਰ ਆਣ ਕੇ ਨਤਮਸਤਕ ਹੁੰਦੇ ਨੇ, ਬਾਬਾ ਜੀ ਦੇ ਦਰਬਾਰ ਤੇ ਹਾਜ਼ਰੀ ਲਗਾਉਂਦੇ ਨੇ ਤੇ ਫਿਰ ਕਿਤੇ ਨਾ ਕਿਤੇ ਕਿਰਪਾ ਹੋ ਜਾਂਦੀ ਹੈ ਤੇ ਉਹ ਫਿਰ ਆਣ ਕੇ ਇੱਥੇ ਨਤਮਸਤਕ ਹੁੰਦੇ ਨੇ, ਬਾਬਾ ਜੀ ਦੇ ਦਰਬਾਰ ਦੇ ਉੱਤੇ ਮੱਥਾ ਟੇਕਦੇ ਨੇ ਤੇ ਕਿਰਪਾ ਹੋ ਜਾਂਦੀ ਬਾਬਾ ਜੀ ਦੀ। ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਨੇ, ਕਿੱਥੋਂ ਕਿੱਥੋਂ ਆਈਆਂ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ ਤੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਗੱਲਬਾਤ ਕਰਦੇ ਹਾਂ। ਜੈ ਬਾਬਾ ਜੀ ਦੀ। ਮਹਾਰਾਜ, ਕੀ ਨਾਮ ਜੇ?
ਆਪਣਾ ਵਿਜੇ ਕੁਮਾਰ ਜੀ।
ਕਿੱਥੋਂ ਆਏ ਵਿਜੇ ਕੁਮਾਰ ਜੀ?
ਅਸੀਂ ਅੰਮ੍ਰਿਤਸਰ ਤੋਂ ਜੀ।
ਤੁਸੀਂ ਵੀ ਮੇਲਾ ਦੇਖਣ ਆਏ ਜੀ?
ਹਾਂਜੀ, ਅਸੀਂ ਮੇਲਾ ਵੇਖਣ ਆਏ ਜੀ। ਅਸੀਂ, ਮੇਰੇ ਵਿਆਹ ਨੂੰ 15 ਸਾਲ ਹੋ ਗਏ ਜੀ। ਤੇ ਮੈਂ ਹਰ ਸਾਲ ਇਹ ਮੇਲਾ ਵੇਖਣ ਆਉਣਾ ਬਾਬਾ ਲਤੀਫ ਸ਼ਾਹ ਜੀ ਦਾ।
ਕਿੰਨੀ ਕੁ ਕਿਰਪਾ ਫਿਰ ਲਤੀਫ ਸ਼ਾਹ ਜੀ ਦੀ?
ਬਹੁਤ ਕਿਰਪਾ ਜੀ, ਬਹੁਤ ਕਿਰਪਾ, ਬਹੁਤ ਯਾਰੀ ਜਗ੍ਹਾ ਵਾ, ਬਹੁਤ ਬੜੀ ਦੂਰੋਂ ਦੂਰੋਂ ਲੋਕੀ ਮੇਲਾ ਵੇਖਣ ਆਉਂਦੇ ਜੀ।
ਕਹਿੰਦੇ ਨੇ ਕਹਿ ਮੰਗਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਪਤਾ ਹੁੰਦਾ ਜੋ ਲੈਣਾ।
ਪਹਿਲਾਂ ਹੀ ਦੇ ਦਿੰਦੇ ਆ ਜੀ।
ਕਿਰਪਾ ਫਿਰ ਬਾਬਾ ਜੀ ਦੀ।
ਫੁੱਲ, ਬੜਾ ਫੁੱਲ ਹੈ ਜੀ।
ਫਿਰ ਐਦਾਂ ਹੀ ਆਂਦੇ ਰਹੋਗੇ ਹਰ ਸਾਲ ਦੀ ਤਰ੍ਹਾਂ?
ਹਰ ਸਾਲ ਆਉਂਦੇ ਰਵਾਂਗੇ ਜੀ। ਮੇਰੇ ਬੱਚੇ ਹੋ ਗਏ 14, 13, 14 ਸਾਲ ਦੇ, ਉਹ ਵੀ ਆਉਂਦੇ ਹਰ ਸਾਲ।
ਫਿਰ ਕਿੱਦਾਂ ਲੰਗਰ ਭੰਡਾਰੇ ਦੀ? ਕਹਿੰਦੇ 4-5 ਦਿਨ ਪਹਿਲਾਂ ਲੰਗਰ ਭੰਡਾਰੇ ਚੱਲਣ ਲੱਗ ਪੈਂਦੇ।
ਲੰਗਰ ਭੰਡਾਰੇ ਬਹੁਤ ਚੱਲਦੇ ਪਏ, ਬਹੁਤ ਵਧੀਆ। ਇਹ ਦੇਖੋ ਤੁਹਾਡੇ ਸਾਹਮਣੇ ਕਿਤਨਾ ਰਸ਼, ਕਿੰਨੀ ਰੌਣਕ ਲੱਗੀ ਹੈ, ਸਾਰੀ ਰਾਤ ਰੌਣਕ ਲੱਗੀ ਰਹਿਣੀ ਹੈ।
ਜੀ, ਐਦਾਂ ਮਹਿਫਲ ਵੀ ਲੱਗੀ ਰਹੀ ਰਾਤ ਨੂੰ। ਜੈ ਬਾਬਾ ਜੀ। ਕੀ ਨਾਮ ਜੇ? ਸੋਨੀਆ। ਤੁਸੀਂ ਵੀ ਅੰਮ੍ਰਿਤਸਰੋਂ ਆਏ ਜੇ?
ਹਾਂਜੀ।
ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਬਹੁਤ ਜ਼ਿਆਦਾ।
ਹਰ ਸਾਲ ਆਉਂਦੇ ਹੋ ਫਿਰ?
ਹਾਂਜੀ, ਹਰ ਸਾਲ।
ਲਓ ਜੀ, ਸੰਗਤਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਹਰ ਸਾਲ ਆਪਾਂ ਆਉਂਦੇ ਹਾਂ ਦਰਬਾਰ ਦੇ ਉੱਤੇ ਹਾਜ਼ਰੀ ਲਗਾਉਣ ਵਾਸਤੇ ਤੇ ਅੱਜ ਰਾਤ ਨੂੰ ਜਿਹੜੀ ਏ ਇਸ ਜਗ੍ਹਾ ਤੇ ਮਹਿਫਲ ਵੀ ਲੱਗਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ, ਬਟਾਲਾ ਸ਼ਹਿਰ ਦੀਆਂ ਤਸਵੀਰਾਂ ਨੇ। ਪੀਰ ਬਾਬਾ ਲਤੀਫ ਸ਼ਾਹ ਜੀ ਦਾ ਉਰਸ ਮੇਲਾ ਜਿਹੜਾ ਇਹ ਕਰਾਇਆ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਰਾਤ ਨੂੰ ਮਹਿਫਲ ਵੀ ਲੱਗਣੀ ਤੇ ਪੰਜ ਤੋਂ ਸੱਤ ਜਿਹੜੀਆਂ ਕਵਾਲ ਪਾਰਟੀਆਂ ਨੇ ਉਹ ਪਹੁੰਚ ਰਹੀਆਂ ਨੇ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਤੇ ਸੰਗਤਾਂ ਵਾਸਤੇ ਜਿਹੜਾ ਰਾਤ ਨੂੰ ਪ੍ਰੋਗਰਾਮ ਵੀ ਹੋਏਗਾ ਲੰਗਰ ਭੰਡਾਰੇ ਦਾ ਵੀ ਤੇ ਨਾਲ ਦੀ ਨਾਲ ਮਹਿਫਲ ਵੀ ਲੱਗੇਗੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਬਟਾਲਾ ਸ਼ਹਿਰ ਤੋਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਉਰਸ ਮੇਲਾ ਜਿਹੜਾ ਹੈ ਉਹ ਕਰਾਇਆ ਜਾ ਰਿਹਾ ਹੈ ਤੇ ਬਾਬਾ ਜੀ ਦੀ ਕਿਰਪਾ ਵੀ ਬੜੀ ਹੈ ਤੇ ਕਿਰਪਾ ਦੇ ਨਾਲ ਹੀ ਜਿਹੜਾ ਸਭ ਕੁਝ ਹੁੰਦਾ ਹੈ। ਲਾਈਵ ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਲਾਈਵ ਤਸਵੀਰਾਂ ਨੇ ਬਟਾਲਾ ਸ਼ਹਿਰ ਦੀਆਂ। ਬਾਬਾ ਜੀ ਦੀ ਬੜੀ ਕਿਰਪਾ ਹੈ ਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਮੇਲਾ ਕਰਾਇਆ ਜਾਂਦਾ ਹੈ ਤੇ ਸੰਗਤਾਂ ਵੀ ਵੱਧ ਚੜ੍ਹ ਕੇ ਇੱਥੇ ਭਾਗ ਲੈਂਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਬਾਬਾ ਜੀ ਦੀ ਕਿੰਨੀ ਕਿਰਪਾ ਜੀ। ਹਰ ਇੱਕ ਚੀਜ਼ ਮਿਲਦੀ ਹੈ ਜੀ ਬਾਬਾ ਜੀ ਦੇ ਦਰਬਾਰ ਤੋਂ, ਮੰਗਣ ਦੀ ਲੋੜ ਨਹੀਂ ਪੈਂਦੀ ਬਾਬਾ ਜੀ ਦੇ ਦਰਬਾਰ ਤੋਂ, ਹਰ ਇੱਕ ਚੀਜ਼ ਇੱਥੋਂ ਜਿਹੜੀ ਹੈ ਮਿਲਦੀ ਹੈ ਦਰਬਾਰ ਦੇ ਉੱਤੋਂ। ਬਾਬਾ ਜੀ ਦੀ ਕਿਰਪਾ ਜੀ।
ਜੈ ਬਾਬਾ ਜੀ ਦੀ, ਸਾਰਿਆਂ ਨੂੰ ਜੈ ਬਾਬਾ ਜੀ ਦੀ। ਜਿਹੜੇ ਜਿਹੜੇ ਇਸ ਦਰਬਾਰ ਤੇ ਆਏ ਨੇ, ਜੈ ਬਾਬਾ ਜੀ ਦੀ ਜ਼ਰੂਰ ਲਿਖਿਓ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪੀਰ ਬਾਬਾ ਲਤੀਫ ਸ਼ਾਹ ਜੀ ਦਾ ਉਰਸ ਮੇਲਾ ਜਿਹੜਾ ਹੈ ਅੱਜ ਕਰਾਇਆ ਜਾ ਰਿਹਾ। ਰਾਤ ਨੂੰ ਮਹਿਫਲ ਵੀ ਲੱਗੇਗੀ ਤੇ ਤੁਸੀਂ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਰਿਆਂ ਨੂੰ ਜੈ ਸਾਈਆਂ ਦੀ, ਜੈ ਬਾਬਾ ਜੀ ਦੀ, ਜੈ ਪੀਰ ਬਾਬਾ ਲਤੀਫ ਸ਼ਾਹ ਜੀ। ਤੁਸੀਂ ਬਣੇ ਰਹੋ ਪੰਜਾਬ 84 ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ।